ਆਪਾਂ ਟਾਈਮ ਵੰਡ ਦੇਣਾ ਨਾ, ਇੱਕ ਘੰਟੇ ਦਾ।
ਜਥੇ ਵੱਲੋਂ ਪੀਰ ਪਾਤਸ਼ਾਹ ਜੀ ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਆਓ, ਇਸ ਸਾਲਾਨਾ ਭੰਡਾਰੇ ਦੀਆਂ ਬਹੁਤ ਬਹੁਤ ਵਾਰ ਵਧਾਈਆਂ ਜੀ। ਇਸੇ ਤਰ੍ਹਾਂ ਲੰਗਰ ਭੰਡਾਰੇ ਚੱਲਦੇ ਰਹਿਣ।
ਇਸ਼ਨਾਨ ਤੂੰ ਕਰਕੇ ਇਸ਼ਨਾਨ ਤੂੰ।
ਇਹੀ ਫਿਰ ਕੰਮ ਆਉਣਗੇ ਬੇੜੇ ਜੋ ਅੰਤਾਂ ਦੇ।
ਕਾਦਰ ਨੂੰ ਮਿਲਣਾ ਜੇ ਤੈਂ, ਲੱਗ ਜਾ ਲੜ ਸੰਤਾਂ ਦੇ। ਕਾਦਰ ਨੂੰ ਮਿਲਣਾ ਜੇ ਤੈਂ।
ਤੈਨੂੰ ਇੱਕ ਗਿਆਨ ਬਖਸ਼ ਸਤਸੰਗ ਦੇ ਕਰਨੇ ਦਾ।
ਸਤਸੰਗ ਦੇ ਕਰਨੇ ਦਾ, ਸਤਸੰਗ ਦੇ ਕਰਨੇ ਦਾ।
ਜਗਤੀ ਨਾਲ ਮੁਕਤੀ ਹੁੰਦੀ, ਹੀਲਾ ਜਗ ਤਰਨੇ ਦਾ।
ਹੀਲਾ ਜਗ ਤਰਨੇ ਦਾ, ਹੀਲਾ ਜਗ ਤਰਨੇ ਦਾ।
ਮਿਲਣਗੇ ਸਦਾ ਨਜ਼ਾਰੇ ਰੁੱਤਾਂ ਬਸੰਤਾਂ ਦੇ।
ਕਾਦਰ ਨੂੰ ਮਿਲਣਾ ਜੇ ਤੈਂ, ਲੱਗ ਜਾ ਲੜ ਸੰਤਾਂ ਦੇ। ਕਾਦਰ ਨੂੰ ਮਿਲਣਾ ਜੇ ਤੈਂ।
ਫਸ ਕੇ ਤੇ ਮੋਹ ਮਾਇਆ ਮੇ ਭੁੱਲ ਗਿਆ ਵਾਅਦੇ ਤੂੰ।
ਭੁੱਲ ਗਿਆ ਵਾਅਦੇ ਤੂੰ।
ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਨਗਰ ਢੀਂਗੀ ਦੀਆਂ ਗੁਰਸਿੱਖ ਸੰਗਤਾਂ ਵੱਲੋਂ ਲੱਖ ਦਾਤਾ ਲਾਲਾਂ ਵਾਲੇ ਪੀਰ ਜੀ ਦੇ ਪਾਵਨ ਅਸਥਾਨਾਂ ਤੇ 16ਵਾਂ ਭੰਡਾਰਾ ਬੜੀ ਧੂਮ-ਧਾਮ ਦੇ ਨਾਲ, ਸਰਧਾ ਭਾਵਨਾ ਦੇ ਨਾਲ ਸਰਬੱਤ ਦੇ ਭਲੇ ਵਾਸਤੇ ਕਰਵਾਇਆ ਜਾ ਰਿਹਾ। ਇਸ ਸਾਲਾਨਾ ਭੰਡਾਰੇ ਦੀਆਂ ਨਗਰ ਢੀਂਗੀ ਦੀਆਂ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ ਜੀ। ਪੀਰ ਪਾਤਸ਼ਾਹ ਜੀ ਨਗਰ ਖੇੜੇ, ਫਸਲਬਾੜੀ, ਮਾਲ ਪਸ਼ੂ ਤੇ ਸੁੱਖ ਵਰਤਾਉਣ, ਏਕਤਾ ਦਾ ਇਤਫਾਕ ਬਖਸ਼ਣ, ਭਰਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਪੀਰ ਪਾਤਸ਼ਾਹ ਜੀ ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸਾਲਾਨਾ ਭੰਡਾਰੇ ਦੀਆਂ ਬਹੁਤ ਬਹੁਤ ਵਾਰ ਵਧਾਈਆਂ ਜੀ।
ਭੰਡਾਰਾ ਕਰ ਰਹੇ ਹੋ, ਕਿਵੇਂ ਦੇਖ ਰਹੇ ਹੋ ਜੀ?
ਜੈ ਪੀਰਾਂ ਦੀ। ਸੱਚੀ ਸੁਲਤਾਨ ਲੱਖ ਦਾਤਾ ਲਾਲਾਂ ਵਾਲੇ ਪੀਰ ਦੇ ਦਰਬਾਰ ਤੇ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ 16ਵਾਂ ਭੰਡਾਰਾ ਲੱਖ ਦਾਤਾ ਲਾਲਾਂ ਵਾਲਾ ਪੀਰ ਜੀ ਦੀ ਢੀਂਗੀ ਦੇ ਵਿੱਚ ਸੱਚੀ ਸਰਕਾਰ ਦੇ ਦਰਗਾਹ ਤੇ ਹੋਣ ਜਾ ਰਿਹਾ ਹੈ। ਇਸ ਭੰਡਾਰੇ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਅਤੇ ਭੰਡਾਰਾ ਅਤੁੱਟ ਚੱਲਦਾ ਹੈ। ਇਹਨਾਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ। ਕਵੀਸਰੀ ਜਥੇ ਵੀ ਬਹੁਤ ਵਧੀਆ ਆਉਂਦੇ ਨੇ ਜੀ। ਇੱਥੇ ਸਾਰੀ ਦੁਨੀਆ ਦੇ ਦੁੱਖ ਟੁੱਟਦੇ ਨੇ ਜੀ।
ਕਿੰਨੀ ਕੁ ਸੰਗਤ ਪਹੁੰਚਦੀ ਹੈ ਇੱਥੇ ਜੀ?
ਬਹੁਤ ਸੰਗਤ ਪਹੁੰਚਦੀ ਹੈ ਜੀ। ਹਰ ਸਾਲ ਦੁੱਗਣੀ ਹੁੰਦੀ ਹੈ ਜੀ।
ਕਿੰਨੇ ਕੁ ਸੁੱਖਾਂ ਪੂਰੇ ਹੁੰਦੇ ਨੇ?
ਸੁੱਖਾਂ ਜੋ ਆਉਂਦਾ ਜੀ, ਖਾਲੀ ਉਹ ਨਹੀਂ ਜਾਂਦਾ ਜੀ ਇਸ ਦਰਬਾਰ ਤੋਂ।
ਕਿਹੜੀ ਜਗ੍ਹਾ ਜੀ ਇਹ?
ਇਹ ਢੀਂਗੀ ਪਿੰਡ ਜੀ, ਲੱਖ ਦਾਤਾ ਦਰਗਾਹ ਜੀ।
ਗੁਰੂ ਨਾਨਕ ਮਹਾਰਾਜ ਜੀ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਸਾਰੇ ਸਤਿਕਾਰਯੋਗ ਨੇ ਗੁਰੂ ਪਿਆਰਿਓ, ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਦੇ ਸਾਰੇ ਭਾਈ ਭਾਈ। ਵੇਖ ਕੇ ਮਨ ਨੂੰ ਖੁਸ਼ੀ ਹੁੰਦੀ ਹੈ ਗੁਰੂ ਪਿਆਰਿਓ, ਇੱਥੇ ਜਾਤ ਪਾਤ ਨਹੀਂ ਕੋਈ, ਕੋਈ।